ਪੰਜਾਬ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਪ੍ਰਧਾਨ ਜੀ ਇੱਥੇ ਦੌਰਾ ਵੀ ਕਰ ਰਹੇ ਨੇ, ਉਹਨਾਂ ਦਾ ਹਾਲ ਵੀ ਜਾਣ ਰਹੇ, ਤੁਹਾਡੀ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਕਿਸ ਤਰ੍ਹਾਂ ਦੀ ਦੇਖ ਰਹੇ ਹੋ ਪੋਜੀਸ਼ਨ?
ਨਹੀਂ, ਪੰਜਾਬ ਦੇ ਹਾਲਾਤ ਵਾਕਈ ਤਰਸਯੋਗ ਹੈਗੇ ਕਿ ਇੱਕ ਸੂਬੇ 'ਚ ਇੰਨੀ ਵੱਡੀ ਤਰਾਸਦੀ ਹੋਈ ਹੈ, ਇੰਨਾ ਵੱਡਾ ਨੁਕਸਾਨ ਹੋਇਆ ਹੈ ਤੇ ਸੂਬੇ ਦੀ ਸਰਕਾਰ, ਸੂਬੇ ਦਾ ਮੁੱਖ ਮੰਤਰੀ, ਸੂਬੇ 'ਚ 92, 93, 96 ਇਹਨਾਂ ਦੇ ਐਮਐਲਏ ਹੋਣ ਤਾਂ ਇੱਕ ਬਾਂਹ ਫੜਨ ਵਾਲਾ ਨਾ ਪ੍ਰਸ਼ਾਸਨ, ਨਾ ਮੁੱਖ ਮੰਤਰੀ ਤੇ ਨਾ ਕੋਈ ਐਮਐਲਏ। ਬਲਕਿ ਇੱਥੇ ਤਾਂ ਦੋ ਦੋ ਤਿੰਨ ਤਿੰਨ ਸਰਕਾਰਾਂ ਚੱਲਦੀਆਂ ਨੇ। ਮੁੱਖ ਮੰਤਰੀ ਦੇ ਉੱਤੇ ਸੁਪਰ ਸੀਐਮ ਕੇਜਰੀਵਾਲ, ਸਿਸੋਡੀਆ, ਇਹ ਸਾਰੇ ਵੀ ਬੈਠੇ ਹੋਏ ਨੇ। ਲੇਕਿਨ ਹੈਰਾਨੀ ਦੀ ਗੱਲ ਕਿ 20-25 ਦਿਨਾਂ ਤੋਂ ਲੋਕਾਂ ਦੀ ਸਾਰਾ ਕੁਝ ਵਹਿ ਗਿਆ ਪਾਣੀ 'ਚ, ਜਾਨ ਮਾਲ ਦਾ ਨੁਕਸਾਨ, ਘਰ ਮਕਾਨ ਦਾ, ਪਸ਼ੂ ਡੰਗਰ ਦਾ, ਫਸਲ ਦਾ, ਹਰੇਕ ਚੀਜ਼ ਦਾ ਨੁਕਸਾਨ ਹੋਇਆ। ਲੇਕਿਨ ਕੇਜਰੀਵਾਲ ਤੇ ਸਿਸੋਦੀਆ ਨੇ 25 ਦਿਨਾਂ ਬਾਅਦ ਕੱਲ੍ਹ ਜਾ ਕੇ ਆਪਣੀ ਸ਼ਕਲ ਪੰਜਾਬ 'ਚ ਦਿਖਾਈ। ਉਹ ਵੀ ਇਸ ਕਰਕੇ ਕਿਉਂਕਿ ਜਿਹੜੇ ਵੱਡੇ ਵੱਡੇ ਸ਼ਰਾਬ ਦੇ ਘੁਟਾਲੇ ਕੀਤੇ ਸੀ, ਕੱਲ੍ਹ ਉਹਦੀ ਤਰੀਕ ਲੱਗੀ ਸੀ। ਉਸ ਤਰੀਕ ਦੀ ਪੇਸ਼ੀ ਤੋਂ ਬਚਣ ਵਾਸਤੇ ਲਿਖ ਕੇ ਅਦਾਲਤ 'ਚ ਦਿੱਤਾ ਕਿ ਸਾਨੂੰ ਪੰਜਾਬ 'ਚ ਹੜ੍ਹਾਂ ਦਾ ਬਹੁਤ ਵੱਡੀ ਸਾਡੀ ਜ਼ਿੰਮੇਵਾਰੀ ਹੈ, ਤਾਂ ਸਾਨੂੰ ਪੰਜਾਬ ਜਾਣਾ ਹੈ ਤੇ ਇੱਥੇ ਆਪਦੀ ਸ਼ਕਲ ਦਿਖਾ ਕੇ ਉੱਥੇ ਘਪਲਿਆਂ ਤੋਂ ਬਚਣ ਵਾਸਤੇ, ਅਦਾਲਤ ਤੋਂ ਬਚਣ ਵਾਸਤੇ। ਇਹ ਪੰਜਾਬ ਦੇ ਜਦ ਹਾਲਾਤ ਪੈਦਾ ਹੋ ਗਏ ਨੇ ਕਿ ਮੁੱਖ ਮੰਤਰੀ ਇਕੱਲੇ ਡਰਾਮੇ ਕਰੇ, ਕਦੇ ਭੁੰਜੇ ਬੈਠ ਕੇ ਚਾਰ ਰੋਟੀਆਂ ਖਾ ਕੇ ਫੋਟੋ ਖਿਚਾਏ, ਕਦੇ ਕਹਦੇ ਮੇਰੀ ਤਾਂ ਸਿਹਤ ਵਿਗੜ ਗਈ, ਹੁਣ ਤਾਂ ਮੈਂ ਤਾਂ ਬਾਹਰ ਹੀ ਨਹੀਂ ਨਿਕਲਣਾ, ਤੇ ਫਿਰ ਪੰਜਾਬ ਦੇ ਲੋਕੀ ਕਿੱਥੇ ਜਾਣ? ਅੱਜ ਲੋਕੀ ਜਿਨ੍ਹਾਂ ਦਾ ਸਭ ਕੁਝ ਰੁਲ ਗਿਆ, ਆਪ ਦੇ ਬਲਬੂਤੇ 'ਚ ਆਪ ਹੀ ਆਪਣੇ ਬੰਨ੍ਹ ਪੱਕੇ ਕਰਕੇ ਆਪ ਦੇ ਪਿੰਡਾਂ ਨੂੰ, ਆਪ ਦੇ ਇਲਾਕੇ ਨੂੰ ਬਚਾਉਣ ਵਾਸਤੇ ਲੱਗੇ ਹੋਏ ਨੇ। ਤੇ ਮੈਨੂੰ ਦੁੱਖ ਬਹੁਤ ਹੁੰਦਾ ਜਦ ਸੁਖਬੀਰ ਜੀ ਤੋਂ ਸ਼ਾਮ ਨੂੰ ਮੈਂ ਗੱਲਾਂ ਪੁੱਛਦੀ ਹਾਂ ਕਿ ਕਿਹੜੇ ਹਾਲਾਤ 'ਚ ਲੋਕੀ ਨੇ। ਤੇ ਮੈਂ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਦੀ ਹਾਂ ਕਿ ਬਾਦਲ ਸਾਹਿਬ ਤੋਂ ਤੁਸੀਂ ਆਹ ਸਿੱਖਿਆ ਦਿੱਤੀ ਕਿ ਭਾਵੇਂ ਤੁਹਾਡੇ ਕੋਲ ਤਾਕਤ ਵੱਧ ਹੋਏ ਜਾਂ ਘੱਟ ਹੋਏ, ਜਿੰਨੇ ਜੋਗੇ ਹੋ ਆਪਣੇ ਲੋਕਾਂ ਦੇ ਮਗਰ ਜੂਝ ਜਾਓ ਉਹਨਾਂ ਦੀ ਸੇਵਾ 'ਚ। ਤੇ ਅੱਜ ਸੁਖਬੀਰ ਜੀ ਵੀ ਉਸ ਬਾਦਲ ਸਾਹਿਬ ਦੀ ਸੋਚ ਨੂੰ ਹੀ ਅੱਗੇ ਲੈ ਕੇ ਜਿੰਨੇ ਜੋਗੇ, ਆਪਣੀ ਸਰਕਾਰ ਨਹੀਂ ਹੈਗੀ, ਆਪਣੇ ਕੋਲ ਕੋਈ ਸਰਕਾਰੀ ਫੰਡ ਨਹੀਂ ਹੈਗਾ, ਜਿਨ੍ਹਾਂ ਦੇ ਕੋਲ ਫੰਡ ਹੈ ਉਹ ਫੰਡ ਨੂੰ ਦਬਾ ਕੇ ਬੈਠੇ ਹੋਏ ਨੇ। ਇੱਕ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੁੰਦਾ ਹੈ ਹਜ਼ਾਰਾਂ ਕਰੋੜ ਦਾ, ਉਹਦੇ ਵਿੱਚ ਕੁਝ ਐਲਾਨ ਕਿਉਂ ਨਹੀਂ ਕੀਤਾ ਜਾ ਰਿਹਾ? ਜਿਹੜੇ ਲੋਕਾਂ ਦਾ ਇੰਨਾ ਨੁਕਸਾਨ ਹੋਇਆ ਉਹਨਾਂ ਨੂੰ ਇੱਕ ਕਿਰਨ ਤਾਂ ਮਿਲ ਜੂਗੀ ਕਿ ਹਾਂ ਬਈ ਸਾਡੀ ਬਾਂਹ ਕੋਈ ਫੜੂਗਾ। ਅਫਸੋਸ ਕਿ ਨਾ ਸੂਬੇ ਦੀ ਸਰਕਾਰ ਕੁਝ ਮੁਆਵਜ਼ਾ ਐਲਾਨ ਕਰ ਰਹੀ ਹੈ, ਤਾਂ ਕੱਲ੍ਹ ਦਿੱਲੀ ਦਾ ਜਿਹੜਾ ਮੰਤਰੀ ਆਇਆ ਇੱਥੇ, ਖੇਤੀਬਾੜੀ ਮੰਤਰੀ, ਗੋਡੇ ਗੋਡੇ ਪਾਣੀ 'ਚ ਖੜ ਕੇ ਫਸਲ ਨੂੰ ਦੇਖ ਕੇ ਉਹ ਵੀ ਤੁਰ ਗਿਆ, ਉਹਨਾਂ ਨੇ ਵੀ ਕੁਝ ਐਲਾਨ ਨਹੀਂ ਕੀਤਾ। ਗਵਰਨਰ ਸਾਹਿਬ ਫਿਰ ਰਹੇ ਨੇ, ਉਹਨਾਂ ਨੇ ਵੀ ਪ੍ਰਧਾਨ ਮੰਤਰੀ ਨੂੰ ਫੋਨ ਕਰਕੇ ਕੁਝ ਨਹੀਂ ਕਿਹਾ ਵੀ ਪੰਜਾਬ ਦੇ ਲੋਕਾਂ ਜਿਨ੍ਹਾਂ ਦਾ ਸਭ ਕੁਝ ਰੁਲ ਗਿਆ, ਇਹਨਾਂ ਨੂੰ ਕੋਈ ਜਿਉਣ ਦਾ ਕੋਈ ਤਿਨਕਾ ਤਾਂ ਫੜਾਓ ਸਹਾਰਾ ਕਿ ਹਾਂ ਬਈ ਕੇਂਦਰ ਤੁਹਾਡੀ ਬਾਂਹ ਫੜੂਗੀ, ਸੂਬਾ ਤੁਹਾਡਾ ਬਾਂਹ ਫੜੂਗਾ, ਤੁਹਾਨੂੰ ਇੰਨਾ ਮੁਆਵਜ਼ਾ ਮਿਲੂਗਾ, ਤੁਹਾਡਾ ਘਰ ਵਸਾਵਾਂਗੇ, ਤੁਹਾਡੇ ਖੇਤਾਂ ਦਾ ਨੁਕਸਾਨ ਅਸੀਂ ਝੱਲਾਂਗੇ। ਲੇਕਿਨ ਇਹ ਤਾਂ ਮੂੰਹ 'ਚ ਤਾਲੇ ਲਾਈ ਬੈਠੇ ਨੇ ਸਭ ਤੋਂ ਦੁੱਖ ਬਹੁਤ ਜ਼ਿਆਦਾ ਹੁੰਦਾ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਜਿਸਟ੍ਰੇਟ ਲਾਤੇ ਹਰੇਕ ਜਿੱਥੇ ਵੀ ਪ੍ਰੋਬਲਮ ਆਈ ਹੈ, ਅਫਸਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ, ਸਾਰੇ ਅਫਸਰ ਮੈਦਾਨ 'ਚ ਉਤਾਰ ਦਿੱਤੇ ਗਏ ਉਹਦੇ ਕੋਲ।
ਹਾਂ, ਤੇ ਉਹ ਜਦ ਮੁੱਖ ਮੰਤਰੀ ਆਪ ਮੈਦਾਨ 'ਚ ਨਹੀਂ ਉਤਰਿਆ ਹੈ, ਤੁਸੀਂ ਸੋਚਦੇ ਹੋ ਕਿ ਮੁਲਾਜ਼ਮ ਉਤਰ ਜਾਣਗੇ?
ਜੇ ਕੰਮ ਕਰਨਾ ਹੁੰਦਾ ਨਾ, ਕੰਮ ਉੱਪਰੋਂ ਸ਼ੁਰੂ ਹੁੰਦਾ ਹੈ। ਬਾਦਲ ਸਾਹਿਬ ਆਪ ਕੰਮ ਕਰਦੇ ਸੀ। ਫਰਵਰੀ ਦੇ ਮਹੀਨੇ 'ਚ ਅਫਸਰਾਂ ਨੂੰ ਬੁਲਾ ਕੇ ਪੁੱਛਦੇ ਸੀ, ਦੱਸ ਤੇਰੇ ਇਲਾਕੇ 'ਚ ਕੀ ਕਰਨ ਦੀ ਲੋੜ ਹੈ। ਇਹ ਮੁੱਖ ਮੰਤਰੀ ਨੇ ਆਪ ਦੱਸੇ ਤਾਂ ਸਹੀ ਕਿ ਪਿਛਲੇ ਨੇ ਮੀਟਿੰਗ ਕਦੋਂ ਲਿੱਤੀ ਹੈ। ਪੰਜ ਤਾਂ ਮੰਤਰੀ ਬਦਲਤੇ 3 ਸਾਲਾਂ 'ਚ ਇਰੀਗੇਸ਼ਨ ਡਿਪਾਰਟਮੈਂਟ ਦੇ। ਜਿਹੜਾ ਮੰਤਰੀ ਆਇਆ, 2 ਮਹੀਨੇ 'ਚ ਉਹਨੇ ਕੰਮ ਸਮਝਿਆ ਤਾਂ 4 ਮਹੀਨੇ 'ਚ ਉਹਨੂੰ ਰਵਾਨਾ ਕਰਤਾ। ਤਾਂ ਹੀ ਤਾਂ ਹਾਲਾਤ ਇਹ ਹੋਏ ਨੇ, ਨਾ ਡਰੇਨਾਂ ਸਾਫ਼ ਹੋਈਆਂ ਨੇ, ਨਾ ਨਹਿਰਾਂ ਦੀ ਸਫਾਈ ਹੋਈ ਹੈ, ਨਾ ਬੰਨ ਪੱਕੇ ਕੀਤੇ ਗਏ ਨੇ। ਤੇ ਪੈਸਾ ਉਹ ਕਿੱਥੇ ਖੁਰਦਮੁਰ ਸਾਰਾ ਹੋ ਗਿਆ, ਕੇਜਰੀਵਾਲ ਦੇ ਹਿਸਾਬ ਦੇਣਗੇ। ਸੋ ਪਰ ਇਹਨਾਂ ਬਾਰੇ ਪੰਜਾਬ 'ਚ ਸਰਕਾਰ ਨਾਮ ਦੀ ਚੀਜ਼ ਨਹੀਂ ਹੈ, ਲੋਕੀ ਸਭ ਜਾਣਦੇ ਨੇ। ਹੁਣ ਤਾਂ ਸਮਾਂ ਆ ਗਿਆ, ਇਹ ਜੇ ਲੋਕਾਂ ਦੇ ਵਿੱਚ ਜਾਣਗੇ ਨਾ, ਲੋਕੀ ਇਹਨਾਂ ਤੋਂ ਹਿਸਾਬ ਲੈਣਗੇ ਤੇ ਲੈਣਾ ਵੀ ਚਾਹੀਦਾ।
ਬੀਬਾ ਜੀ, ਏਅਰਪੋਰਟ ਤੇ ਤੁਸੀਂ ਮੀਟਿੰਗ ਕੀਤੀ ਹੈਗੀ ਹੈ, ਏਅਰਪੋਰਟ ਤੇ ਕਹਿੰਦੇ ਫਲਾਈਟਾਂ ਵੀ ਘਟਾਈਆਂ ਜਾ ਰਹੀਆਂ ਲਗਾਤਾਰ, ਕੋਈ ਚਿੱਠੀ ਲਿਖੋਗੇ? ਪਹਿਲਾਂ ਵੀ ਤੁਸੀਂ ਕੋਸ਼ਿਸ਼ ਕਰਕੇ ਫਲਾਈਟਾਂ ਵਧਾਈਆਂ, ਪਹਿਲਾਂ ਤੁਸੀਂ ਏਅਰਪੋਰਟ ਹੀ ਬਣਾਇਆ, ਫਿਰ ਉਹਨੂੰ ਫਲਾਈਟਾਂ ਘਟਾਈਆਂ ਜਾ ਰਹੀਆਂ।
ਬਹੁਤ ਦੁੱਖ ਹੁੰਦਾ ਹੈ ਕਿ ਬਠਿੰਡੇ ਸ਼ਹਿਰ ਵਾਸਤੇ ਅਸੀਂ ਕਿੰਨਾ ਕੁਝ ਸੋਚਿਆ ਸੀ ਤੇ ਜਿੱਥੇ ਇੱਥੇ ਸੈਂਟਰਲ ਯੂਨੀਵਰਸਿਟੀ ਬਾਦਲ ਸਾਹਿਬ ਲੈ ਕੇ ਆਏ, ਏਮਸ ਵਰਗਾ ਵੱਡਾ ਹਸਪਤਾਲ ਲੈ ਕੇ ਆਏ, ਵੱਡੀਆਂ ਵੱਡੀਆਂ ਸ਼ਤਾਬਦੀ ਵਰਗੀ ਟ੍ਰੇਨਾਂ ਸ਼ੁਰੂ ਕਰਕੇ, ਤੇ ਫਿਰ ਬਠਿੰਡੇ 'ਚ ਜਿਹਨੇ ਕਦੇ ਸੋਚਿਆ ਵੀ ਨਹੀਂ ਸੀ, ਇੱਥੇ ਹਵਾਈ ਅੱਡਾ ਵੀ ਬਣਾਇਆ। ਤੇ ਹਵਾਈ ਅੱਡਾ ਜਦ ਬਣਾਇਆ ਬਾਦਲ ਸਾਹਿਬ ਨੇ, ਤੇ ਸੁਖਬੀਰ ਜੀ ਦਾ ਆਹ ਸੁਪਨਾ ਸੀ ਕਿ ਇੱਥੇ ਦਿੱਲੀ 'ਚ ਜਹਾਜ਼ਾਂ ਨੂੰ ਖੜਾ ਕਰਨ ਵਾਸਤੇ ਕਿਰਾਇਆ ਬਹੁਤ ਲੱਗਦਾ ਇੱਕ ਰਾਤ ਖੜਾ ਕਰਨ ਵਾਸਤੇ, ਰਿਪੇਅਰ ਤੇ ਮੇਨਟੇਨੈਂਸ ਤੇ ਜਹਾਜ਼ ਦਿੱਲੀ ਦੀ ਜਗ੍ਹਾ ਬਠਿੰਡਾ ਉੱਥੇ 20-25 ਮਿੰਟ ਦੀ ਫਲਾਈਟ ਹੁੰਦੀ ਹੈ, ਇੱਥੇ ਆ ਕੇ ਰੁਕਿਆ ਕਰਨਗੇ ਤੇ ਬਹੁਤ ਵੱਡਾ ਇੱਕ ਹੱਬ ਬਣੂਗਾ। ਚੰਡੀਗੜ੍ਹ ਦੀ ਫਲਾਈਟਾਂ ਵੀ ਇੱਥੇ ਪਾਰਕ ਹੋਣ, ਦਿੱਲੀ ਦੀ ਫਲਾਈਟਾਂ ਵੀ ਇੱਥੇ ਪਾਰਕ ਹੋਣ, ਕਿਉਂਕਿ ਉੱਥੇ ਥਾਂ ਹੀ ਨਹੀਂ ਮਿਲਦੀ ਹੈ। ਤੇ ਅੱਜ ਮੈਨੂੰ ਜਾ ਕੇ ਦੇਖ ਕੇ ਨਾ ਦੁੱਖ ਹੋਇਆ ਕਿ ਉਹ ਸੁਪਨਾ ਤੇ ਵੱਲ ਤਾਂ ਕੀ ਚੱਲਣਾ ਸੀ, ਨਾ ਸੜਕ ਪੱਕੀ ਕੀਤੀ, ਨਾ ਬਿਜਲੀ ਦੇ ਜਿਹੜਾ ਉਹਨਾਂ ਨੇ ਡਬਲ ਲਾਈਨ ਦੇਣੀ ਸੀ, ਨਾ ਉਹ ਦਿੱਤਾ। ਤੇ ਫਲਾਈਟਾਂ ਜਿਹੜੇ ਹਫਤੇ 'ਚ 7 ਦਿਨ ਮੈਂ ਚਲਾ ਕੇ ਗਈ ਸੀ, ਉਹ ਪਹਿਲੇ ਕੱਟ ਕੇ 5 ਦਿਨ ਕਰਤੀ ਤਾਂ ਹੁਣ ਕੱਟ ਕੇ ਉਹ ਕੱਲੇ 3 ਦਿਨ ਹੋ ਗਈ ਹੈ। ਸੋ ਕੀ ਏਅਰਪੋਰਟ ਰਹਿ ਗਿਆ? ਲੇਕਿਨ ਇਹ ਸੁੱਤੀ ਹੋਈ ਸਰਕਾਰ ਨੂੰ ਕੋਈ ਪਰਵਾਹ ਨਹੀਂ। ਕੋਈ ਗੱਲ ਨਹੀਂ, ਆਪਣੀ ਸਰਕਾਰ ਜਦ ਲੋਕੀ ਬਣਾਉਣਗੇ, ਜੇ ਪਹਿਲੇ ਸ਼ੁਰੂ ਕੀਤਾ ਤਾਂ ਗਾਂਹ ਵੀ ਦੁਬਾਰਾ ਸ਼ੁਰੂ ਕਰਨ ਵਾਸਤੇ ਪੂਰੇ ਖੱਜਲ ਖੁਆਰੀ ਕਰਾਂਗੇ, ਲੜਾਈ ਲੜਾਂਗੇ।